ਜਾ ਰਿਹਾ, ਉਹਨੂੰ ਅਸੀਂ ਡਾਕਾ ਕਹਾਂਗੇ, ਠੀਕ ਹੈ ਜੀ, ਜਿਹੜਾ ਕਿ ਬਿਨਾਂ ਸਾਨੂੰ ਲੀਗਲ ਨੋਟਿਸ ਜਾਂ ਕਿਸੇ ਤਰ੍ਹਾਂ ਦੀ ਲੀਗਲ ਕਾਰਵਾਈ ਕੀਤੇ ਤੋਂ ਬਿਨਾਂ ਹੀ ਉਹ ਡੌਗ ਚੱਕੇ ਗਏ, ਉਹ ਡਾਕਾ ਮੰਨਿਆ ਜਾਊਗਾ। ਜਾਂ
ਉਹ ਨਾਈਟ ਨੂੰ ਲੈ ਗਏ, ਨਾਈਟ ਨਾਈਟ ਨੂੰ ਲੈ ਗਏ।
ਬਿਲਕੁਲ ਉਹ ਚੋਰੀ, ਉਹ ਬਿਲਕੁਲ ਰਾਤ ਨੂੰ ਲੈ ਕੇ ਗਏ ਆ, ਠੀਕ ਹੈ ਜੀ।
ਰਾਤ ਨੂੰ ਇੱਕ ਵਜੇ ਲੈ ਗਏ।
ਔਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਦੱਸਿਆ ਡੌਗ ਕਿੱਥੇ ਗਏ ਆ, ਠੀਕ ਆ, ਜਾਂ ਉਹਨਾਂ ਨੇ ਮਾਰਤੇ ਜਾਂ ਵੇਚ ਤੇ, ਸਾਨੂੰ ਕੋਈ ਪਤਾ ਹੀ ਨਹੀਂ।
ਐਕਚੁਅਲ ਦੇ ਵਿੱਚ ਐਨਜੀਓ ਦਾ ਜਿਹੜਾ ਕੰਮ ਕੀ ਹੁੰਦਾ ਹੈ ਜੀ, ਕਾਹਦੇ ਵਾਸਤੇ ਐਨਜੀਓ ਬਣਾਈ?
ਐਨਜੀਓ ਹੁੰਦੀ ਹੈ ਜੀ, ਹਰ ਇੱਕ ਤਰ੍ਹਾਂ ਦੀ ਐਨਜੀਓ ਹੁੰਦੀ ਆ, ਕੋਈ ਹਿਊਮਨ ਦੇ ਰਿਲੇਟਡ ਹੁੰਦੀ ਆ, ਕੋਈ ਐਨੀਮਲ ਦੇ ਰਿਲੇਟਡ ਹੁੰਦੀ ਆ। ਜਿਹੜੀ ਐਨੀਮਲ ਦੇ ਰਿਲੇਟਡ ਆ, ਉਹਨਾਂ ਦਾ ਕੰਮ ਹੁੰਦਾ ਵੀ ਡੌਗ ਜਾਂ ਕੋਈ ਵੀ ਐਨੀਮਲ ਆ, ਉਹਨੂੰ ਕੋਈ ਪ੍ਰੋਬਲਮ ਆ, ਉਹਦੇ ਅਹ, ਉਹਨੂੰ ਠੀਕ ਕਰਨਾ, ਜਾਂ ਕੋਈ ਸਟਰੀਟ ਡੌਗ ਆ ਜਾਂ ਕਿਸੇ ਜਗ੍ਹਾ ਤੇ ਕੋਈ ਡੌਗ ਨਾਲ ਕਰੂਅਲਟੀ ਹੋ ਰਹੀ ਆ, ਉਹ ਤਾਂ ਅਹ, ਉਹਦੇ ਅਗੇਂਸਟ ਜਾਣ ਬਣਦਾ, ਨਾ ਕਿ ਇਸ ਤਰ੍ਹਾਂ ਕਿ ਘਰ ਦੇ ਵਿੱਚ ਆਏ ਦਵਾ ਦਵਾ ਜਿਹੜੇ ਮਹਿੰਗੇ ਡੌਗ ਸੀ, ਜਿਹੜੇ ਕੋਈ ਬਰੀਡਿੰਗ ਲਈ ਡੌਗ ਰੱਖੇ ਹੋਏ ਸੀ, ਉਹ ਡੌਗ ਚੱਕਣੇ ਆ ਤੇ ਉਹ ਲੈ ਜਾਣੇ। ਉਹ ਤਾਂ ਸਿਰਫ ਇੱਕ ਆਪਣੇ ਇਨਕਮ ਸੋਰਸ ਲਾ ਲਓ ਉਹਨਾਂ ਦਾ ਜਾਂ ਕੁਝ ਵੀ ਆਪਾਂ ਕਹਿ ਸਕਦੇ ਹਾਂ। ਉਹ ਅਹ, ਆਪਾਂ ਨਹੀਂ ਇਹਨੂੰ ਮੰਨਦੇ ਕਿ ਉਹ ਐਨਜੀਓ ਜਿਹੜੀ ਆ ਉਹ ਸਹੀ ਕੰਮ ਕਰ ਰਹੀ ਆ। ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਡੌਗ ਨਾਲ ਪ੍ਰੋਬਲਮ ਸੀ, ਉਹ ਲੀਗਲ ਵੇ 'ਚ ਜਾ ਕੇ ਡੌਗ ਲੈ ਕੇ ਜਾਂਦੇ, ਫਿਰ ਤਾਂ ਆਪਾਂ ਮੰਨਦੇ। ਜੇ ਐਦਾਂ ਆ ਕੇ ਧੜਾ ਲੈ ਕੇ ਜਾਣ, ਉਹ ਨਾਕਾ ਮੰਨਿਆ ਜਾਊਗਾ।
ਉਹ ਅਸੀਂ
ਬਿਲਕੁਲ ਉਹ ਅਸੀਂ ਵੀ ਕਰਾਉਂਦੇ ਆ ਜੀ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਕਿੰਨੇ ਪਰਚੇ ਕਰਾਏ ਹੋਏ।
ਉਹ ਅਸੀਂ ਵੀ ਪਰਚਾ ਕਰਾਉਂਦੇ ਆ ਜੀ, ਬਹੁਤ ਪਰਚੇ ਕਰਾਏ ਏਦਾਂ।
ਅਸੀਂ ਡੌਗ ਲਵਰ ਹਾਂ, ਤੁਹਾਨੂੰ ਮੈਂ ਪਹਿ- ਪਹਿਲੇ ਦੱਸਿਆ, ਡੌਗ ਲਵਰ ਡਸਨਟ ਮੀਨ ਕਿ ਅਸੀਂ ਅਹ, ਜਿਹੜੇ ਘਰਾਂ ਦੇ ਵਿੱਚ ਰੱਖੇ ਹੋ ਉਹਨਾਂ ਨੂੰ ਲਵਰ ਲਵ ਕਰਦੇ ਹਾਂ, ਅਸੀਂ ਸਟਰੀਟ ਡੌਗ ਨੂੰ ਵੀ ਲ- ਪਿਆਰ ਕਰਦੇ ਹਾਂ, ਠੀਕ ਹੈ ਜੀ। ਹੁਣ ਉਹ ਕੋਈ ਮੈਟਰ ਨਹੀਂ ਕਰਦਾ ਉਹ ਕਿਸੇ ਬਰੀਡ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਆ, ਚਾਹੇ ਉਹ ਅਵਾਰਾ ਕਿਸੇ ਤਰ੍ਹਾਂ ਦੀ ਬਰੀਡ ਵਿੱਚ ਆਉਂਦਾ, ਅਸੀਂ ਉਹਨਾਂ ਦੀ ਵੀ ਸੇਵਾ ਕਰਦੇ ਹਾਂ। ਲੋਕਡਾਊਨ ਦੇ ਵਿੱਚ ਅਸੀਂ ਸਾਨੂੰ ਖੁਦ ਨੂੰ ਨਹੀਂ ਪਤਾ ਅਸੀਂ ਕਿੰਨੇ ਕੁ ਦਾ ਰਾਸ਼ਨ ਜਿਹੜਾ ਡੌਗਾਂ ਦੇ ਵਿੱਚ ਦਿੱਤਾ, ਜਾਂ ਅਸੀਂ ਕਿੰਨੇ ਕੁ ਤਰ੍ਹਾਂ ਦੇ ਪਸ਼ੂਆਂ ਲਈ ਚਾਰਾ, ਹਰ ਇੱਕ ਤਰ੍ਹਾਂ ਦੀ ਅਸੀਂ ਲੋਕਡਾਊਨ ਦੇ ਵਿੱਚ ਵੀ ਸੇਵਾ ਕੀਤੀ ਆ। ਅਸੀਂ ਵੀ ਇਹ, ਇਹ ਕਹਿ ਸਕਦੇ ਹਾਂ ਅਸੀਂ ਡੌਗ ਲਵਰ ਹਾਂ, ਨਾ ਕਿ ਅਸੀਂ ਅਹ, ਕਿਸੇ ਤਰ੍ਹਾਂ ਦੇ ਵੀ ਇਹ ਕਹਿੰਦੇ ਵੀ ਇਕੱਲੇ ਬਰੀਡਰਾਂ ਲਈ ਖੜਦੇ, ਅਸੀਂ ਡੌਗ ਲਈ ਖੜਦੇ ਹਾਂ।
ਨਗਰ ਨਿਗਮ ਨੇ ਟੈਂਡਰ ਦਿੱਤਾ ਹੋਇਆ ਵੀ ਡੌਗ ਜਿਹੜੇ ਹੈ ਬੇਸਹਾਰਾ ਸਟਰੀਟ ਡੌਗ ਜਾਂ ਉਹਨਾਂ ਨੂੰ ਅਹ, ਰੱਖਣ ਵਾਸਤੇ ਉਹਨਾਂ ਦੀ ਪ੍ਰਬੰਧੀ ਕਰਨ ਵਾਸਤੇ ਸਰਕਾਰ ਵੱਲੋਂ ਵੀ ਕੀਤਾ ਜਾ ਰਿਹਾ ਹੈ, ਉਪਰਾਲੇ ਕੀਤੇ ਜਾ ਰਹੇ, ਪਰ ਕੋਈ ਧਿਆਨ ਨਹੀਂ ਉੱਧਰ ਜਿਹੜੇ ਡੌਗ ਲਵਰ ਐਨਜੀਓ ਬਣਾਈਆਂ ਹੋਈਆਂ, ਉਹ ਧਿਆਨ ਨਹੀਂ ਦਿੰਦੇ।
ਬਿਲਕੁਲ ਜੀ, ਉਹ ਸਰ ਉਹ ਮਹਿੰਗੇ ਕੁੱਤਿਆਂ ਤੋਂ ਜਿਹੜੇ ਚੱਕਣੇ ਆ ਨਾ, ਜਿਨ੍ਹਾਂ ਕੋਲ ਪੈਸੇ ਹੋਣੇ ਆ ਜਾਂ ਜਿਹਦੇ ਫੇਸ ਫੇਸ ਹੁੰਦੀ ਆ ਜਿਹਨਾਂ ਦੀ, ਉਹਨਾਂ ਤੇ ਧਿਆਨ ਦੇਣਗੇ ਉਹ। ਜੇ ਆਪਾਂ ਸਟਰੀਟ ਡੌਗ ਵੱਲ ਧਿਆਨ ਦੇਵਾਂਗੇ ਤਾਂ ਉਹ ਤਾਂ ਫਿਰ ਉੱਧਰ ਅੱਜੇ ਰਹਿ ਜੂਗੇ। ਉੱਧਰ ਕੰਮ ਬਹੁਤ ਹੈ। ਸਟਰੀਟ ਡੌਗ ਜਿੰਨੇ ਆਪਣੇ ਇੰਡੀਆ 'ਚ ਹੋ ਚੁੱਕੇ ਆ, ਉਹਨਾਂ ਨੂੰ ਦੇਖਦਾ ਕੋਈ ਨਹੀਂ। ਉਹਨਾਂ ਨੂੰ ਕੋਈ ਇੱਕ ਐਨਜੀਓ ਦੱਸ ਦਿਓ ਜਿਹੜੀ ਖਾਣਾ ਖਾਂਦੀ ਖਾਂਦੀ ਹੋਵੇ ਡੌਗਾਂ ਨੂੰ, ਜਾਂ ਅ, ਦੇਖਦੀ ਹੋਵੇ ਕਿ ਡੌਗ ਦੇ ਬੱਚੇ ਮਰ ਗਏ ਆ।
ਜੇ ਉਹਨਾਂ ਨੂੰ ਸ਼ੌਂਕ ਹੈ ਤੇ ਟਰੱਕ ਭਰ ਕੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਆ ਅਵਾਰਾ ਡੌਗ।
ਇੱਕ ਗੱਲ ਹੋਰ ਆ, ਬਠਿੰਡਾ ਦੇ ਵਿੱਚ ਬਠਿੰਡਾ ਦੇ ਵਿੱਚ ਠੇਕਾ ਦਿੱਤਾ ਨਸਬੰਦੀ ਦਾ, ਇੱਕ ਮਿੰਟ, ਇੱਕ ਨਸਬੰਦੀ ਦਾ, ਉਹਦੇ ਵਿੱਚ ਕਈ ਕੁੱਤੇ ਅਹ, ਜਿਹੜੇ ਨਸਬੰਦੀ ਆ ਸਹੀ ਤਰੀਕੇ ਨਾਲ ਨਹੀਂ, ਮਰ ਗਏ, ਡੈਥ ਹੋ ਗਈ, ਉਹ ਦੱਬ ਵੀ ਦਿੱਤੇ ਸੀ ਉਹਨਾਂ ਨੇ ਕਈ ਜਗ੍ਹਾ, ਪਰ ਉਹ ਖੁਲਾਸਾ ਨਹੀਂ ਹੋਇਆ, ਉੱਥੇ ਹੀ ਸਮਾਪਤ ਹੋ ਗਿਆ ਉਹ।
ਸਰ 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 ਮੈਂ ਠੇਕੇ ਦੀ ਗੱਲ ਕਰਦਾ। ਉਹ ਕੱਲੇ ਕੱਲੇ ਨਸਬੰਦੀ ਵਾਸਤੇ ਹੀ ਠੇਕਾ ਦਿੱਤਾ ਹੋਇਆ ਜੀ ਉਹਨਾਂ ਨੇ। ਐ ਨਹੀਂ ਆ ਵੀ ਬੇਸਹਾਰਾ ਜਿਹੜੇ ਕੋਈ ਫੱਟੜ ਪਿਆ ਵਾ ਜਾਂ ਕਿਸੇ ਦੀ ਲੱਤ ਟੁੱਟੀ ਆ, ਉਹਨਾਂ ਨੂੰ ਕੋਈ ਠੀਕ ਕਰਨਾ ਜਾਂ ਉਹਨਾਂ ਨੂੰ ਕਿਤੇ ਰੱਖਣਾ, ਕੋਈ ਖਾਣਾ ਦਾਣਾ ਦੇਣਾ।
ਨਹੀਂ, ਫਿਰ ਉਹ ਉਹ ਐਨਜੀਓ ਨੇ ਕਿਉਂ ਨਹੀਂ ਐਕਸ਼ਨ ਲਿਆ ਉਹਦੇ ਤੇ?
ਉਹ ਕੱਲੇ ਨਸਬੰਦੀ ਦਾ ਠੇਕਾ, ਉਹਦੇ ਵਿੱਚੋਂ ਵੀ ਜੇ ਪੰਦਰਾਂ ਡੌਗ ਲੈ ਕੇ ਜਾਂਦੇ ਆ, ਤਿੰਨ ਮਰ ਜਾਂਦੇ ਆ। ਮੈਂ ਟ੍ਰੇਨਰ ਆ ਬਠਿੰਡੇ ਦਾ ਮੇਨ, ਤੇ ਮੈਨੂੰ ਪਤਾ ਵਾ ਉੱਥੇ ਠੇਕਾ ਦਿੱਤਾ ਹੋਇਆ, ਉਹ ਡੌਗ ਲੈ ਕੇ
ਸਾਡਾ ਇਹ ਵੀ ਮਸਲਾ ਵੀ ਘਰਾਂ 'ਚ ਰੱਖੇ ਉਹਨਾਂ
ਜੇ ਕਿਸੇ ਦੇ ਸੱਟ
ਜਾਂਦੇ ਆ, ਤਿੰਨ ਦਿਨ ਰੱਖਦੇ ਆ,
ਨੂੰ ਸਾਂਭਦੇ ਆ, ਸਾਨੂੰ ਕੋਈ
ਵੱਜੀ ਆ,
ਤਿੰਨ ਦਿਨ ਤੋਂ ਬਾਅਦ ਇਹ ਛੱਡ ਦਿੰਦੇ ਆ।
ਬਾਹਰੋਂ ਵੀ ਡੌਗ ਮਿਲ ਜੇ, ਡੌਗ ਲਵਰ ਕਿੱਧਰ ਜਾਂਦੇ ਆ ਉਦੋਂ ਜਦੋਂ ਇਹਨਾਂ ਨਾਲ ਇਹ ਜਾ- ਹੁੰਦਾ
ਕੋਈ ਮੈਂ ਉਹੀ ਕਹਿੰਦਾ ਨਾ,
ਮੈਂ
ਇਹ ਕੁੱਤੇ
ਉਦੋਂ ਹੁੰਦੇ ਹੀ ਨਹੀਂ, ਮਿਲਦੇ ਹੀ ਨਹੀਂ ਜੀ।
ਕਈ ਵਾਰੀ ਅਸੀਂ ਸ਼ਿਕਾਇਤ ਕੀਤੀ ਆ, ਸੁਣਦੇ ਨਹੀਂ ਕਮੇਟੀ ਵਾਲੇ।
ਕਈ ਡੌਗ ਜ਼ਖਮੀ
ਜਿਹੜੇ ਤੁਸੀਂ ਕਹਿ ਰਹੇ ਹੋ ਨਾ ਮਿਊਨਿਸਪਲ ਕਮੇਟੀ ਵਾਲੇ, ਇਹ ਕੋਈ ਨਹੀਂ ਸੁਣਦੇ ਜੀ ਇਹਨਾਂ ਦੇ। ਤੇ ਹੁਣ ਵੀ ਉਹ ਪਰਸਰਾਮ ਨਗਰ 'ਚ ਉੱਥੇ ਡੌਗ ਵਧੀਆ ਰੱਖੇ, ਵਧੀਆ ਖਾਣਾ ਦਾ ਦਿੰਦੇ, ਵਧੀਆ ਹੋਸਟਲ ਹੈ ਉਹਨਾਂ ਦਾ, ਉਹਨਾਂ ਨੂੰ ਕਹਿ ਰਹੇ ਤੁਸੀਂ ਬਾਹਰ ਕੱਢੋ। ਤੇ ਜਿਹੜੇ ਸੜਕਾਂ ਤੇ ਲੱਤ ਟੁੱਟੀ ਪਈ ਆ, ਕਿਸੇ ਦਾ ਬਲੱਡ ਨਿਕਲਿਆ, ਉਹਨੂੰ ਕੋਈ ਕਵਰ ਨਹੀਂ ਕਰ ਰਿਹਾ।
ਤੇ ਪਿਛਲੇ ਦਿਨਾਂ 'ਚ ਤੁਸੀਂ ਦੇਖੇ ਕਿੰਨੇ ਡੌਗ ਜਾਂਦੇ ਕਿੱਧਰ ਆ, ਕਾਲੇ ਰੰਗ ਦੇ ਡੌਗ, ਕੋਈ ਕਹਿੰਦਾ ਜੀ ਇੱਥੇ
ਇਹ ਸਾਰੇ ਹੀ ਇਹ ਲੈ ਜਾਂਦੇ ਆ ਜੀ, ਦੋ ਦਿਨ ਚੀਰਾ ਫਾਰਾ ਕਰਕੇ ਛੱਡ ਦਿੰਦੇ ਆ, ਮੁੜ ਕੇ ਉਹਨੂੰ ਕੇਅਰ ਨਹੀਂ ਕਰਦੇ। ਕੋਈ ਉੱਥੇ ਮਰਿਆ ਹੁੰਦਾ, ਕੋਈ ਉੱਥੇ ਮਰਿਆ ਹੁੰਦਾ।
ਇਹਦੇ ਵਿੱਚ- ਇਹਦੇ ਵਿੱਚ ਗਵਰਨਮੈਂਟ ਨੂੰ ਸ਼ਾਇਦ ਪੇਮੈਂਟ ਮਿਲਦੀ
ਕੋਠੀ ਦੇ ਮਗਰਲੇ ਪਾਸੇ ਲੈਬਰੇ ਰੰਗ, ਕਾਲੇ ਰੰਗ ਦਾ ਡੌਗ ਜਿਹੜਾ ਜਮਾਂ ਜੱਟ ਬਲੈਕ, ਉਹ ਮਰਿਆ ਪਿਆ ਸੀ, ਕੀੜੇ ਪੈ ਗਏ ਸੀ, ਉਦੋਂ ਮੀਂਹ ਪਿਆ ਸੀ। ਉਹ ਮਹਾ ਉੱਥੋਂ ਉਹ ਮੰਦਰ ਵਾਲਿਆਂ ਨੇ ਪੈਸੇ ਦੇ ਕੇ ਚੁਕਵਾਇਆ।
ਐਨਜੀਓ ਇਹ ਇੱਧਰ ਧਿਆਨ ਨਹੀਂ ਦਿੰਦੇ?
ਇੱਧਰ ਧਿਆਨ ਨਹੀਂ ਦਿੰਦੀ।
ਜਿਹੜੇ ਸਾਡੇ ਘਰਾਂ 'ਚ
ਚੰਗੇ ਡੌਗਾਂ ਨੂੰ ਦਿੰਦੀ ਆ, ਜਿਹੜੇ ਸਾਡੇ ਪੱਚੀ ਲੱਖ ਦੇ ਡੌਗ ਭਾਈ ਰੂਪੇ ਤੋਂ ਚੱਕ ਲਏ, ਉਹਨਾਂ ਨੂੰ ਧਿਆਨ ਦੇ ਰਹੀ ਆ।
ਉਸ ਨੂੰ ਲੈ ਕੇ ਪ੍ਰਦਰਸ਼ਨ ਅੱਜ
ਅੱਜ ਉਸ ਕਰਕੇ ਹੀ ਰੋਸ ਮਾਰਚ ਕੱਢ ਰਹੇ ਆ ਜੀ। ਐਸਐਸਪੀ ਨੂੰ ਆਪਣਾ ਲਿਖਤੀ ਰੂਪ 'ਚ ਲੈਟਰ ਦੇ ਰਹੇ ਆ ਕਿ ਇਹ ਐਨਜੀਓ ਜਿਹੜੀ ਆ, ਇਹ ਸਾਨੂੰ ਤੰਗ ਨਾ ਕਰੇ।
ਅਸੀਂ ਭਾਜੀ ਜੇ ਇਹਨਾਂ ਨੂੰ ਜੇਕਰ ਜੇਕਰ ਇਹਨਾਂ ਨੂੰ ਇੰਨਾ ਪਿਆਰ ਆ ਡੌਗਸ ਨਾਲ, ਜਿਹੜੇ ਬਿਮਾਰ ਡੌਗਾਂ ਨਾਲ ਜਾਂ ਜਿਹੜੇ ਕਰੂਅਲਟੀ ਤੋਂ ਇਹ ਰੋਕਣਾ ਚਾਹੁੰਦੇ ਆ, ਸਾਨੂੰ ਦੱਸਣ।
ਸਾਰੇ ਡੌਗ ਲਵਰ ਆ।
ਅਸੀਂ ਜਿਨ੍ਹਾਂ ਡੌਗਾਂ ਨਾਲ ਕਰੂਅਲਟੀ ਹੋ ਰਹੀ ਆ ਜਾਂ ਜਿਹੜੇ ਡੌਗ ਬਿਮਾਰ ਪਏ ਆ, ਸੜਕਾਂ ਤੇ ਰੁਲ ਰਹੇ ਆ, ਅਸੀਂ ਉਹਨਾਂ ਦੀਆਂ ਜਿੰਨੀਆਂ ਗੱਡੀਆਂ ਕਹੋ ਇਹਨਾਂ ਦੇ ਘਰ ਕੇ ਘਰ ਮੂਹਰੇ ਰੱਖ ਕੇ ਆਨੇ ਆ ਜਾਂ ਜਿੱਥੇ ਇਹਨਾਂ ਨੇ ਰੱਖਣੀਆਂ ਸੀ ਉੱਥੇ ਛੱਡ ਕੇ ਆਨੇ ਆ।
ਸੇਵਾ ਦਾ ਮੌਕਾ।
ਅਸੀਂ ਸੇਵਾ ਦਾ ਮੌਕਾ ਦਿੰਦੇ ਆ ਜੀ ਇਹਨਾਂ ਨੂੰ।
ਕੰਮ ਨਹੀਂ ਕਰਨਾ ਜੀ, ਇਹਨਾਂ ਨੇ ਮਹਿੰਗੇ ਚੱਕਣੇ ਹੁੰਦੇ ਆ।
ਆਜੋ ਅੱਗੇ ਆਜੋ।
ਜੋ ਸਾਡੇ ਘਰੇ ਰੱਖੇ ਆ, ਉਹਨਾਂ ਨੂੰ ਕਿਉਂ ਪੈਂਦੇ ਆ?
ਕੀ ਐਨਜੀਓ ਨੇ ਉਹਨਾਂ ਦੀ ਦੇਖਭਾਲ, ਜਿਹੜੇ ਇਸ ਬੰਦੇ ਦੇ ਘਰੋਂ ਡੌਗ ਲੈ ਕੇ ਗਏ ਨੇ, ਕੀ ਉਸ ਦੇ ਵਿੱਚ ਐਨਜੀਓ ਨੇ ਉਹਨਾਂ ਨਾਲੋਂ ਵਧੀਆ ਉਹਦੀ ਦੇਖਭਾਲ ਕਰੀ?
ਸਾਡੇ ਨਾਲੋਂ ਵਧੀਆ ਨਹੀਂ ਕਰ ਸਕਦੀ ਐਨਜੀਓ ਦੇਖਭਾਲ ਜੀ।
ਕਰ ਸਕਦੀ ਆ।
ਏਸੀ ਲੱਗੇ,
ਤੇ ਏਸੀ ਲੱਗੇ ਹੋਏ ਨੇ, ਕੂਲਰ ਲੱਗੇ ਹੋਏ ਨੇ ਉਹਨਾਂ ਨੂੰ।
ਇੱਕ ਬ੍ਰਦਰ ਬ੍ਰਦਰ ਵਾਲਿਆਂ ਕੋਲੇ ਵੀ ਪਹੁੰਚੀ ਐਨਜੀਓ। ਕਿੱਥੇ ਰੋਬਨ ਬ੍ਰਦਰ ਵਾਲਿਆਂ ਕੋਲੇ ਵੀ ਗਏ ਆ ਪਿਟਬੁਲ।
ਸਪੈਸ਼ਲ ਏਸੀ ਲੱਗਿਆ ਜੀ ਸਾਡੇ ਡੌਗਾਂ ਦੇ।
ਬਰਾ ਰੋਬਨ ਕਿੱਥੇ? ਰੋਬਨ ਦੀ ਦੁਕਾਨ ਤੇ ਵੀ
ਰੋਬਨ ਪੈਟ ਬ੍ਰਦਰ ਤੇ ਮੈਂ ਕਰਦਾ ਵੀ ਏਸੀ ਲੱਗਾ ਪਿਆ। ਰੋਬਨ, ਇੱਧਰ ਆ ਜਾ ਬਈ।
ਰੋਬਨ ਨੂੰ ਰੋਬਨ
ਰੋਬਨ ਦਾ ਏਸੀ ਲੱਗਾ ਪਿਆ।
ਇਹਨਾਂ ਦੇ ਇਹਨਾਂ ਦੀ ਦੁਕਾਨ ਤੇ ਵੀ ਪਹੁੰਚੀ ਹੈ ਐਨਜੀਓ, ਪਹੁੰਚੀ। ਕੀ ਗੱਲ ਕੀ ਕੀ ਗੱਲ ਹੋਈ ਸੀ ਰੋਬਨ?
ਇੱਕ ਵੀਡੀਓ ਪਾਈ ਸੀ ਤੇ ਨਾਰਮਲ ਦੇਖ ਕੇ ਸਾਡੀ ਸ਼ੋਪ ਤੇ ਆ ਗਏ। ਆ ਕੇ ਕੁਦਰ ਅਸੀਂ ਹੈ ਨਹੀਂ ਸੀ ਕੋਈ ਵੀ। ਆਏ ਆ, ਉੱਥੇ ਏਸੀ ਲੱਗੇ, ਪਿੱਛੇ ਮੇਰੇ ਦਰਵਾਜ਼ਾ ਹੈਗਾ, ਐਡਜਸਟ ਫੈਨ ਲੱਗਾ ਹੈ, ਕੂਲਰ ਲੱਗਿਆ। ਹੁਣ ਵੀ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਉਹੀ ਧੱਕਾ ਬਿਨਾਂ ਗੱਲ ਤੋਂ ਪਰੇਸ਼ਾਨ ਕਰਨਾ।
ਤੁਸੀਂ ਦੱਸਿਆ ਨਹੀਂ?
ਇੱਕ ਵਾਰੀ ਨਹੀਂ, ਚਾਰ ਚਾਰ ਪੰਜ ਪੰਜ ਵਾਰੀ ਆਏ ਜੀ। ਮੈਂ ਬਹੁਤ ਕੁਝ ਦੱਸਿਆ ਸੀ, ਕੁਦਰ ਹੈ ਨਹੀਂ ਸੀ ਉਦੋਂ। ਪਰ ਗੱਲ ਇੱਕ ਆਏ ਹੈ, ਜਾਂ ਤਾਂ ਦਰਵਾਜ਼ਾ ਸਾਡਾ ਜੀ ਸ਼ੋਪ ਹੈ, ਮਗਰ ਦਰਵਾਜ਼ਾ ਵੀ ਲੱਗਿਆ, ਐਡਜਸਟ ਫੈਨ ਪੂਰਾ ਵੱਡਾ ਐਡਜਸਟ ਫੈਨ ਲੱਗਿਆ, ਕੂਲਰ ਲੱਗਿਆ, ਏਸੀ ਲੱਗਿਆ। ਸੋ ਕਹਿੰਦੇ ਉਹਨਾਂ ਨੇ ਮੇਰੇ ਜਿਸ ਹਿਸਾਬ ਨਾਲ ਅਸੀਂ ਟੈਂਪਰੇਚਰ ਡੋਗ ਰੱਖਣੇ ਸੀ, ਉੱਥੋਂ ਚੁਕਾ ਕੇ ਉਹਨਾਂ ਨੇ ਏਸੀ 'ਚ ਰਖਵਾਏ, ਜਿਹਦੇ ਕਰਕੇ ਮੇਰੇ ਦੋ ਜਾਂ ਤਿੰਨ ਡੋਗ ਬਿਮਾਰ ਹੋ ਗਏ।
ਅੱਛਾ।
ਕਿਉਂਕਿ ਉਹਨਾਂ ਨੂੰ ਇਹ ਚੀਜ਼ ਪਤਾ ਨਹੀਂ ਵੀ ਡੋਗ ਨੂੰ ਕਿਸ ਟੈਂਪਰੇਚਰ ਰੱਖਣਾ ਹੈ, ਕਿਵੇਂ ਮੇਨਟੇਨ ਕਰਨਾ ਹੈ।
ਧਮਕਾਇਆ ਵੀ ਤੁਹਾਨੂੰ ਆ ਕੇ?
ਹਾਂਜੀ।
ਧਮਕਾਇਆ ਵੀ ਹੈ ਦੁਕਾਨ ਤੇ ਆ ਕੇ?
ਹਾਂ, ਧਮਕਾ ਕੇ ਗਏ ਸੀ ਪੂਰਾ ਧਮਕਾ ਕੇ ਪੂਰਾ।
ਪੂਰਾ ਜੀ।
ਤਾਂ ਬਿਲਕੁਲ ਜੀ, ਅ, ਰੋਸ ਪ੍ਰਦਰਸ਼ਨ ਜਿਹੜਾ ਹੈਗਾ ਤਾਂ ਕੱਢਿਆ ਜਾ ਰਿਹਾ ਇਸ ਟਾਈਮ, ਰੈਲੀ ਕੱਢੀ ਜਾ ਰਹੀ ਹੈ, ਰੋਸ ਰੋਸ ਰੈਲੀ ਟਰਾਂਸਪੋਰਟ ਨਗਰ ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ।
ਧੱਕਾਸ਼ਾਹੀ ਬੰਦ ਕਰੋ, ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। Private N G O, ਮੁਰਦਾਬਾਦ! Private N G O ਮੁਰਦਾਬਾਦ! Private N G O ਮੁਰਦਾਬਾਦ! Private N G O ਮੁਰਦਾਬਾਦ! ਨਜਾਇਜ਼ ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਜਾਇਜ਼ ਪਰਚੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਰੀਡਰ ਏਕਤਾ, ਬਰੀਡਰ ਏਕਤਾ, ਬਰੀਡਰ ਏਕਤਾ, ਬਰੀਡਰ ਏਕਤਾ।
ਜਿਹੜੇ ਪ੍ਰਧਾਨ ਨੇ ਕਮੇਟੀ ਦੇ ਜ਼ਿਲ੍ਹੇ ਦੇ ਵਿੱਚੋਂ ਡੌਗ ਚੱਕੇ ਗਏ ਨੇ, ਥੋੜ੍ਹਾ ਜਿਹਾ ਆਪਾਂ ਉਹਨਾਂ ਦਾ ਵਿਊ ਲੈਂਦੇ ਆ ਵੀ ਕੀ ਕਹਿੰਦੇ ਨੇ। ਅਹ ਸਾਹਿਬ, ਤੁਹਾਡਾ welcome ਹੈ ਜੀ ਆਪਣੇ ਚੈਨਲ ਤੇ, ਤੇ ਧੰਨਵਾਦ ਤੁਹਾਡੀ ਪੂਰੀ ਟੀਮ ਦਾ, ਪੂਰੇ ਕਲੱਬ ਦਾ। ਤੇ ਇੱਕ ਗੱਲ ਸਾਨੂੰ ਦੱਸੋ ਵੀ ਜਿਹੜੇ ਇਹ ਡੌਗ ਚੱਕੇ ਗਏ ਨੇ, ਬਿਨਾਂ ਕਿਸੇ ਨੋਟੀਫਿਕੇਸ਼ਨ, ਮੈਂ ਪਹਿਲਾਂ ਗੱਲ ਕੀਤੀ ਸੀ ਨਾ ਨਾਲ, ਇਹ ਚੱਕ ਸਕਦੇ ਨੇ?
ਚੱਕ ਸਕਦੇ। ਔਰ ਔਰ ਦੂਸਰੀ ਗੱਲ ਹੈ, ਹਾਈ ਕੋਰਟ ਦੇ ਆਰਡਰਾਂ ਤੋਂ ਬਿਨਾਂ ਇਹ ਜਾਣੀ ਕੁਛ ਨਹੀਂ ਕਰ ਸਕਦੇ। ਹਾਈ ਕੋਰਟ ਦਾ ਆਰਡਰ ਜਿਹੜਾ ਉਹ ਸਾਡੇ ਹੱਕ ਦੇ ਵਿੱਚ ਆ। ਸਾਡਾ ਇਹ ਮੈਟਰ ਚੱਲਦਾ ਪਿਆ ਉੱਥੇ, ਇਹਨਾਂ ਨੇ ਜੋ ਕੀਤਾ ਧੱਕਾ ਕੀਤਾ। ਉਸ ਤੋਂ ਬਾਅਦ ਜੇਕਰ ਇਹ ਧੱਕੇਸ਼ਾਹੀ ਨਹੀਂ ਬੰਦ ਹੁੰਦੀ, ਪ੍ਰਾਈਵੇਟ ਐਨਜੀਓ ਸਾਡੇ ਘਰਾਂ 'ਚ ਵੜਦੀ ਆ ਤੇ ਉਹਦੇ ਜ਼ਿੰਮੇਵਾਰ ਆਪ ਹੋਣਗੇ।
ਰਾਜ ਜਿਹੜੇ ਅੱਜ ਇਹ ਇਕੱਠੇ ਹੋਏ ਆ ਸਾਰੇ,
ਇਹ ਨਾ ਕਹਿਣ ਕਿ ਸਾਡੇ ਬੰਦਿਆਂ ਨੇ ਢਾਹ ਲਿਆ।
ਕਾਰਨ ਬਾਈ ਜੀ ਇਹ ਹੈ ਵੀ
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ, ਪਹਿਲਾਂ ਵੈਰੀਫਾਈ ਕਰਕੇ ਫੇਰ ਆਓ।
ਉਹਨਾਂ ਦੇ ਘਰੇ ਡੌਗ ਆ, ਉਸ ਬੰਦੇ ਦਾ ਨਾ ਜਿਹੜਾ ਸਾਰੇ ਪਰਿਵਾਰ ਦਾ ਉਹ ਡੌਗ ਦੇ ਹਿਸਾਬ ਨਾਲ
ਇਸ ਤਰ੍ਹਾਂ ਸਾਡੀ ਸਾਰੀ ਖੜੀ ਹੈ, ਮੁੜ ਕੇ ਅਸੀਂ ਸੜਕਾਂ ਤੇ ਉਤਰਾਂਗੇ, ਠੀਕ ਹੈ? ਜਾਂ ਜੇ ਉਹ ਐਨਜੀਓ ਵਾਲੇ ਗੱਲ ਕਰਦੇ, ਅਸੀਂ ਟਰੱਕ ਭਰ ਕੇ ਉਹਨਾਂ ਦੇ ਘਰ ਛੱਡ ਕੇ ਆਉਂਦੇ ਆ ਤੇ ਸੇਵਾ ਕਰਦੇ ਉਹਨਾਂ
ਆਪਦੇ ਬੱਚੇ ਨੂੰ
ਉਹ ਇਹ ਕਹਿੰਦੇ ਵੀ ਸਾਨੂੰ ਪਹਿਲਾਂ ਕੋਈ ਇਦਾਂ ਦਾ ਕੋਈ
ਡੌਗ ਜਾਂ ਕਿਸੇ ਕੰਪਲੇਂਟ ਦਾ ਗੱਲਬਾਤ ਹੋਈ ਨਹੀਂ
ਡੌਗ ਡੌਗ ਨਹੀਂ ਚੱਕ ਸਕਦੇ, ਕਿਸੇ ਕੋਲ ਅਥਾਰਟੀ ਨਹੀਂ ਹੈਗੀ ਡੌਗ ਚੱਕਣ ਦੀ ਘਰ ਦੇ ਵਿੱਚੋਂ।
ਕੋਈ ਵੀ ਡੌਗ ਨਹੀਂ ਇਕੱਲਾ ਜੀ, ਕੋਈ ਵੀ ਐਨੀਮਲ ਆ, ਕਿਸੇ ਵੀ ਤਰ੍ਹਾਂ ਦਾ ਜਾਨ- ਆਪਾਂ ਅਹ, ਜਾਨਵਰ ਨੂੰ ਲਾ ਲੈਂਦੇ ਆ, ਉਹ ਕੋਈ ਵੀ ਐਨਜੀਓ ਇਸ ਤਰ੍ਹਾਂ ਨਹੀਂ ਚੱਕ ਸਕਦਾ। ਉਹਨੂੰ ਲੀਗਲ ਵੇ ਹੁੰਦਾ ਹੈ, ਲੀਗਲ ਵੇ ਹੁੰਦਾ, ਕੋਰਟ ਦੇ ਵਿੱਚ ਜਾਣਾ, ਕੋਰਟ ਦੇ ਵਿੱਚੋਂ ਅਹ, ਤੁਸੀਂ ਲੈ ਕੇ ਆਣੇ ਆ ਆਰਡਰ ਕਿ ਭਾਈ ਆ ਜਗ੍ਹਾ ਤੇ ਆਹ ਡੌਗ ਦੇ ਨਾਲ ਕਰੂਅਲਟੀ ਹੋ ਰਹੀ ਹੈ ਜਾਂ ਡੌਗ ਨਾਲ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ।
ਕੋਰਟ ਦਾ ਆਰਡਰ ਸੀਗਾ ਉਹਨਾਂ ਕੋਲ, ਇਹਨਾਂ ਸਾਡੇ ਘਰੋਂ ਚੱਕ ਕੇ ਲਗਾਏ ਜੀ।
ਹਾਂ, ਇਨ ਕੇਸ ਕੋਈ ਡੌਗ ਨੂੰ ਜ਼ਿਆਦਾ ਮੈਡੀਕਲੀ ਲੋੜ ਆ, ਉਹਨੂੰ ਤੁਸੀਂ ਲਿਜਾ ਕੇ ਮੈਡੀਕਲ ਟ੍ਰੀਟਮੈਂਟ ਕਰਵਾਓ। ਸਾਨੂੰ ਪਰਚੀਆਂ ਦਿਖਾ ਦਿਓ ਕਿ ਆਹ ਮੈਡੀਕਲ ਟ੍ਰੀਟਮੈਂਟ ਇਸ ਹਸਪੀਟਲ ਚੱਲ ਰਿਹਾ ਉਹਨਾਂ ਦਾ ਤੇ ਆਹ ਚੱਕੋ ਇੰਨੀ ਤਰੀਕ ਦਾ ਚੱਲ ਰਿਹਾ। ਜੇ ਹੁਣ ਉਹ ਤਿੰਨ ਦਿਨ ਤੋਂ ਲਿਜਾ ਕੇ ਅੱਜ ਜਾ ਕੇ ਮੈਡੀਕਲ ਕਰਵਾ ਕੇ ਸਾਨੂੰ ਕਹਿਣ ਵੀ ਆਹ ਦੇਖੋ ਇੰਨੇ ਦਿਨਾਂ ਦਾ ਮੈਡੀਕਲ ਕਰਵਾ ਰਹੇ ਹਾਂ, ਅੱਠ ਤੋਂ ਅਸੀਂ ਕਰਾ ਰਹੇ ਹਾਂ, ਤੇ ਸਾਨੂੰ ਕੀ ਪਤਾ ਤਿੰਨਾਂ ਦਿਨਾਂ ਦੇ ਵਿੱਚ ਇਹਨਾਂ ਨੇ ਸਾਡੇ ਡੌਗ ਨੂੰ ਕਿਹੜੀ ਸ- ਅਹ ਜਗ੍ਹਾ ਤੇ ਰੱਖਿਆ, ਕਿੱਦਾਂ ਦੇ ਕਿਹੜੇ ਵਾਇਰਸ ਦੇ ਵਿੱਚ ਰੱਖਿਆ। ਡੌਗ ਤਾਂ ਵਾਇਰਸ ਝੱਟ ਕੈਚ ਕਰ ਲੈਂਦੇ ਆ, ਠੀਕ ਹੈ ਜੀ। ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਲੀਗਲ ਵੇ ਨਾਲ ਹੁੰਦੀਆਂ, ਵਿਦਆਊਟ ਲੀਗਲ ਵੇ ਉਹਨਾਂ ਨੇ ਡੌਗ ਚੱਕੇ ਆ, ਆਏ ਆ, ਆ ਕੇ ਡੌਗ ਲੈ ਗਏ ਆ, ਉਹ ਤਾਂ ਕੋਈ ਲੀਗਲ ਵੇ ਨਹੀਂ ਹੋਇਆ ਨਾ। ਉਹ ਤਾਂ ਅ, ਅਸਲੀ ਲੀਗਲ ਵੇ ਤਾਂ ਇਹ ਹੈ ਕਿ ਥਰੂ ਦਾ ਕੋਰਟ ਜਾਣ, ਉਸ ਤੋਂ ਬਾਅਦ ਉਹ ਡੌਗ ਨੂੰ ਚੱਕ ਸਕਦੇ। ਇੱਦਾਂ ਕੋਈ ਐਨਜੀਓ ਨਹੀਂ ਚੱਕ ਸਕਦਾ, ਨਾ ਹੀ ਕੋਈ ਘਰ ਐਨਜੀਓ ਵੜ ਸਕਦੀ ਹੈ। ਇਹ ਤਾਂ ਸਾਡਾ ਬੰਦਾ ਬਹੁਤ ਢਿੱਲਾ ਰਿਹਾ ਜਿਹਦੇ ਕੋਲੋਂ ਚੱਕ ਕੇ ਲੈ ਕੇ ਗਏ ਆ, ਤੇ ਜਿਹੜਾ ਉਹਨੂੰ ਕੁਛ ਕਿਹਾ ਨਹੀਂ। ਨਹੀਂ ਐਨਜੀਓ ਤੇ ਐਨਜੀਓ ਬਿਨਾਂ ਮਤਲਬ ਦਾ।
ਜੇ ਸਾਡੇ ਬੰਦੇ ਪਹੁੰਚ ਜਾਂਦੇ ਉੱਥੇ ਤੇ ਉਹ ਮੰਜ਼ਰ ਹੀ ਕੁਝ ਹੋਰ ਹੋਣਾ ਸੀ।
ਤੇ ਹੁਣ ਆਪਾਂ ਕੀ ਕਰਨਾ ਇਹਨਾਂ ਦੇ
ਅਸੀਂ ਡੀਸੀ ਸਾਹਿਬ ਕੋਲ ਚੱਲੇ
ਅਸੀਂ ਡੀਸੀ ਸਾਹਿਬ ਕੋਲ ਜਾਵਾਂਗੇ ਇਹ ਅ- ਆਪਣਾ ਜੋ ਵੀ ਹੈ।
ਉਹਨਾਂ ਨੂੰ ਮੰਗ ਪੱਤਰ ਦੇਵਾਂਗੇ।
ਤੇ ਇੱਕ ਦੱਸਿਆ ਜਾਂਦਾ ਵੀ ਉਹ ਮੁੰਡੇ ਤੇ ਪਰਚਾ ਵੀ ਹੋ ਗਿਆ ਇਦਾਂ ਦਾ ਕੋਈ।
ਵੀ ਉਹਦੇ ਪਰਚਾ ਹੋਇਆ।
ਅੱਛਾ, ਫਿਰ ਪਰਚਾ ਉਹ ਕਿੱਦਾਂ?
ਉਹਨਾਂ ਨੇ ਇੱਕ ਪਰਚਾ ਝੂਠਾ ਕੀਤਾ ਵੀ ਜਿਹੜਾ ਫੀਮੇਲ ਡੌਗ ਸੀ ਉਹ ਮਰ ਚੁੱਕੀ, ਫੀਮੇਲ ਡੌਗ ਸਾਡੇ ਕੋਲ ਜਿਉਂਦੀ ਪਈ ਆ, ਅਸੀਂ ਉਹਨੂੰ ਦਿਖਾ ਸਕਦੇ ਹਾਂ। ਉਹ ਇੱਕ ਝੂਠਾ ਪਰਚਾ ਸੀ।
ਆਈਏ ਜੀ।
ਹਾਂਜੀ, ਦਿਖਾਈ ਆ, ਦਿਖਾਈ।
ਦਿਖਾਈ ਵੀ ਹੈ ਔਰ ਤੁਹਾਨੂੰ ਅਹ, ਤੁਹਾਨੂੰ ਵੀ ਦਿਖਾਵਾਂਗੇ।
ਦਿਖਾਈ ਵੀ ਹੈਗੀ ਹੈ। ਤੁਸੀਂ ਕਿੱਥੋਂ ਗਏ?
ਇਹ ਬਠਿੰਡੇ ਤੋਂ ਹੀ ਆ। ਇਹ ਸਾਡੇ ਐਸਜੀ ਕ੍ਰਾਈਮ ਵੈਲਫੇਅਰ ਕਲੱਬ ਦੇ ਪ੍ਰੈਜ਼ੀਡੈਂਟ ਆ ਜੀ ਬਠਿੰਡਾ ਦੇ।
ਬਠਿੰਡਾ ਦੇ। ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇਹ ਕਹਿਣਾ ਕਹਿੰਦੇ ਵੀ ਧੱਕੇਸ਼ਾਹੀ ਨਾ ਕਰਨ ਜੀ। ਜੇ ਉਹ ਸਾਨੂੰ ਐਂ ਤੰਗ ਕਰਨਗੇ, ਅਸੀਂ ਆਹ, ਜਿਹੜੇ ਸਟਰੀਟ ਡੌਗ ਆ ਭਰ ਕੇ ਉਹਨਾਂ ਘਰੇ ਛੱਡ ਕੇ ਆਵਾਂਗੇ। ਉਹ ਸੇਵਾ ਕਿਉਂ ਨਹੀਂ ਕਰਦੇ ਸਟਰੀਟ ਡੌਗਾਂ ਦੀ? ਉਹ ਮਹਿੰਗੇ ਡੌਗਾਂ ਨੂੰ ਕਿਉਂ ਪੈਂਦੇ ਆ?
ਉਹ ਨ- ਨਸ਼ਿਆਂ ਤੋਂ ਮੁਕਤ ਆ।
ਅਸੀਂ ਇਹ ਸਾਡਾ ਬਿਜ਼ਨਸ ਆ, ਅਸੀਂ ਇੱਕ ਪ- ਕੰਮ ਕਰ ਰਹੇ ਆ। ਇੰਨੇ ਲੋਕ ਫਿਰਦੇ ਆ, ਵੀ ਵਿਹਲੇ ਫਿਰਦੇ ਆ, ਸਾਨੂੰ ਰੋਜ਼ ਦਾ ਅਸੀਂ ਕਰ- ਕਰ- ਦੇ ਰਹੇ ਆ ਡੌਗ ਇਹ, ਤੇ ਸਾਨੂੰ ਕੰਮ ਕਰਨ ਕਿਉਂ ਨਹੀਂ ਦੇ ਰਹੇ ਹੈਗੇ?
ਅਸੀਂ ਦੁਕਾਨਦਾਰ ਆਂ, ਚੋਰ ਤਾਂ ਨਹੀਂ।
ਇਹ ਐਨਜੀਓ ਧੱਕਾ ਤਾਂ ਕਰ ਰਹੀ ਆ ਇਹਨਾਂ ਨੂੰ ਇੰਪੋਰਟ ਡੌਗ ਵਿੱਚ।
ਚਿੱਟਾ ਵੇਚੀ ਜਾਂਦੇ, ਉਹਨਾਂ ਨੂੰ ਕਿਉਂ ਨਹੀਂ ਲਾਉਂਦੇ? ਅਸੀਂ ਦੁਕਾਨਦਾਰ ਹਾਂ, ਚੋਰ ਤਾਂ ਨਹੀਂ। ਸ਼ਰੇਆਮ ਚਿੱਟਾ ਵਿਕੀ ਜਾਂਦਾ, ਉੱਥੇ ਕਿਉਂ ਨਹੀਂ ਜਾਂਦੇ?
ਉੱਥੇ ਜਾਣ, ਉੱਥੇ ਜਾਣ।
ਹੈਂ, ਉੱਥੇ ਜਾਣੇ। ਤੁਸੀਂ ਇਹ ਵੇਖੋ, ਦਿੱਲੀ ਦੇ ਵਿੱਚ, ਗਾਜ਼ੀਆਬਾਦ ਦੇ ਵਿੱਚ, ਲਖਨਊ ਦੇ ਵਿੱਚ ਸ਼ਰੇਆਮ ਬੈਨ ਆਈਟਮਾਂ ਵੇਚੀਆਂ ਜਾਂਦੀਆਂ, ਉੱਥੇ ਨਹੀਂ ਜਾਂਦੇ, ਉੱਥੇ ਲੱਤਾਂ ਭਾਰ ਨਹੀਂ ਚੱਲਦੀਆਂ। ਇੱਥੇ ਅਸੀਂ ਲੀਗਲ ਆਈਟਮਾਂ ਵੇਚਦੇ ਹਾਂ ਤੇ ਅਸੀਂ ਚੋਰ ਹਾਂ, ਹਨਾ? ਤੇ ਇਹ ਤਾਂ ਇਹੀ ਆ ਵੀ ਇਹ ਕੰਮ ਨਹੀਂ ਕਰਨ ਦੇਣਾ। ਜਾਂ ਉੱਥੇ ਵੱਖਰੇ ਕਾਨੂੰਨ ਆ ਤੇ ਪੰਜਾਬ ਦੇ ਵੱਖਰੇ ਕਾਨੂੰਨ ਆ, ਜਾਂ ਇਹ ਕਹਿ ਦੇਣ ਵੀ ਪੰਜਾਬ ਆ ਜਿਹੜਾ ਹਿੰਦੁਸਤਾਨ ਦੀ ਅਹ, ਹਿੰਦੁਸਤਾਨ ਦੇ ਵਿੱਚ ਆਉਂਦਾ ਹੀ ਨਹੀਂਗਾ। ਆਉਂਦਾ ਹੀ ਨਹੀਂ ਹੈ। ਇਹੀ ਗੱਲ ਹੈ ਨਾ, ਅਸੀਂ ਚੋਰ ਆ, ਅਸੀਂ ਦੁਕਾਨਦਾਰ ਆ, ਅਸੀਂ ਚੋਰ ਆ।
ਤੇ ਆਪਾਂ ਵੀ ਆਪਾਂ ਵੀ ਬਰੀਡਿੰਗ ਦਾ ਕੰਮ ਕਰਦੇ ਹਾਂ।
ਹਾਂਜੀ ਹਾਂਜੀ, ਅਸੀਂ ਦੁਕਾਨਦਾਰ ਆ, ਸਾਡੀ ਮਲੋਟ ਮਲੋਟ।
ਆਪਾਂ ਕਿੱਥੋਂ ਜੀ? ਅੱਛਾ, ਤੁਸੀਂ ਮਲੋਟ ਤੋਂ ਆਏ ਹੋ, ਠੀਕ ਹੈ।
ਹਾਂਜੀ ਹਾਂਜੀ
ਮਤਲਬ ਤੁਸੀਂ ਵੀ ਇਸ ਰਸਤੇ ਵਿੱਚ ਸ਼ਾਮਲ ਹੋ ਅੱਜ, ਠੀਕ ਹੈ ਜੀ।
ਹਾਂ, ਇਸ ਇਸ
ਤੇ ਕਿੰਨੇ ਚਿਰ ਤੋਂ ਕੰਮ ਕਰ ਰਹੇ ਆਪਾਂ?
ਮੈਂ ਪੰਦਰਾਂ ਸਾਲ ਤੋਂ ਕਰ ਰਿਹਾ।
ਠੀਕ ਹੈ, ਜਿਹੜੇ
ਦੇਖੋ ਜੀ, ਅੱਜ ਇਹ ਮੰਨ ਕੇ ਚਲੋ ਅੱਜ ਇੱਕ ਦੁਕਾਨਦਾਰ ਨਾਲ ਹੋਇਆ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ। ਕੱਲ ਇਹੋ ਜਿਹੇ ਵੀ ਦੁਕਾਨਦਾਰ ਹੈਗੇ ਆ ਜਿਹਨੂੰ ਕੋਈ ਪੁਲਿਸ ਵਾਲਾ ਵੀ ਨਹੀਂ ਜਾਣਦਾ। ਤਾਂ ਸਾਡੇ ਦੁਕਾਨਦਾਰਾਂ ਦਾ ਇਕਜੁੱਟ ਹੋਣਾ ਬਹੁਤ ਜ਼ਰੂਰੀ ਆ। ਕੱਲ ਨੂੰ ਕਿਸੇ ਨਾਲ ਵੀ ਧੱਕਾ ਹੋ ਸਕਦਾ, ਤਾਂ ਐਨਜੀਓ ਵਾਲਿਆਂ ਨੂੰ ਤਾਂ ਸਰ ਰਾਹ ਚਾਹੀਦਾ, ਬਹਾਨਾ ਚਾਹੀਦਾ ਕੋਈ ਨਾ ਕੋਈ ਅਹ, ਕਿੱਦਾਂ ਡੋਗ
ਐਨਜੀਓ ਦੇ ਕੀ ਕੰਮ ਹੁੰਦੇ ਬਾਈ?
ਕਿਸੇ ਨੂੰ ਆ ਕੇ ਪੁੱਛਿਆ ਇਹਨਾਂ ਨੂੰ ਕਦੀ ਇਹਦੇ ਕੰਮ ਹੁੰਦੇ ਆ ਇਹ ਸਟਰੀਟ ਡੌਗ ਦੀ ਸੇਵਾ ਕਰਨ ਕਿ ਨਹੀਂ।
ਜਿਹੜੀ ਡੌਗ ਵਾਲੀ ਐਨਜੀਓ ਬਣੀ ਆ, ਇਹਦੇ ਕੀ ਕੰਮ ਹੁੰਦੇ ਨੇ?
ਹੁਣ ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ,
ਲੀਡਰ ਏਕਤਾ, ਲੀਡਰ ਏਕਤਾ, ਲੀਡਰ ਏਕਤਾ, ਐਸਕੇ ਕ੍ਰਾਈਮ ਜਿੰਦਾਬਾਦ, ਐਸਕੇ ਕ੍ਰਾਈਮ ਕਲੱਬ ਜਿੰਦਾਬਾਦ।
ਮੈਂ ਆਪਣੇ ਬਾਰੇ ਦੱਸਦਾ, ਅੰਮ੍ਰਿਤਸਰ ਜਿੰਨੇ ਵੀ ਸਟਰੀਟ ਡੌਗ ਮੇਰੇ ਮੇਰੇ ਤੇ ਪੈਸਾ ਠੀਕ ਹੈ, ਉਦੋਂ ਤਾਂ ਕੋਈ ਆਉਂਦਾ ਨਹੀਂ ਵੀ ਜੋ ਅਸੀਂ ਚੰਗੇ ਕੰਮ ਕਰਦੇ ਹਾਂ। ਜਦੋਂ ਕੋਈ ਕਮਾ ਕੇ ਰੋਟੀ ਖਾਂਦਾ, ਉਹਦੇ ਢਿੱਡ ਤੇ ਲੱਤ ਮਾਰਨ ਲਈ ਆਏ ਹਨਾ।
ਹਾਲਾਂਕਿ ਸਪੋਰਟ ਕਰਨੀ ਚਾਹੀਦੀ ਹੈ।
ਹਾਂ, ਸਪੋਰਟ ਕਰਨੀ ਚਾਹੀਦੀ।
ਇਹਦੇ ਆਟੋ ਚਲੋ ਜੀ ਆਪਣਾ
ਤੁਰੋ ਤਾਂ ਸਹੀ।
ਜੇ ਕੋਈ ਕਿਸੇ ਨੂੰ ਐਨਜੀਓ ਨੂੰ ਕੋਈ ਪ੍ਰੋਬਲਮ ਵੀ ਹੈ ਤਾਂ ਬੈਠ ਕੇ ਉਹਨੂੰ ਸੌਰਟ ਆਊਟ ਕੀਤਾ ਜਾ ਸਕਦਾ ਗਾ। ਹਾਂ, ਜੇ ਬੰਦਾ ਨਹੀਂ ਮੰਨਦਾ ਗਾ, ਫਿਰ ਤੁਸੀਂ ਕੋਈ ਕਾਰਵਾਈ ਪਾਓ। ਇਹ ਨਹੀਂਗਾ ਵੀ ਤੁਸੀਂ ਰਾਤ ਨੂੰ ਮੂੰਹ ਹਨੇਰੇ ਆਓ ਤਾਂ ਮੂੰਹ ਹਨੇਰੇ ਆ ਕੇ ਤੁਸੀਂ ਉਹ ਅਗਲੇ ਦੇ ਜਿਹੜੇ ਡੌਗ ਆ ਉਹ ਰੈਸਕਿਊ ਕਰਕੇ ਲੈ ਜਾਓ। ਜੇ ਉਸ ਟਾਈਮ ਕੋਈ ਲੜਾਈ ਹੋ ਜਾਂਦੀ ਹੈ, ਕੋਈ ਵਾਧਾ ਹੋ ਜਾਂਦਾ, ਫਿਰ ਵੀ ਤਾਂ ਕੋਈ ਜ਼ਿੰਮੇਵਾਰ ਹੋਊਗਾ ਹੀ। ਤਾਂ ਇਸ ਕਰਕੇ ਜਿਹੜਾ ਇਹ ਜਿਹੜਾ ਰੋਸ ਮਾਰਚ ਕੱਢ ਰਹੇ ਆ, ਇਹ ਪ੍ਰਾਈਮ ਜਿਹੜੀ ਐਨਜੀਓ ਤੰਗ ਕਰਦੀ ਹੈ, ਉਹਨਾਂ ਦੇ ਕਰਕੇ ਕੱਢ ਰਹੇ ਆ। ਤਾਂ ਫਿਰ ਵੀ ਹੱਥ ਜੋੜ ਕੇ ਸਾਨੂੰ ਸਾਡੀ ਐਨਜੀਓ ਨੂੰ ਵੀ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਨੂੰ ਤੰਗ ਨਾ ਕੀਤਾ ਜਾਵੇ, ਕਿਉਂਕਿ ਦੇਖੋ ਅੱਜ ਦੀ ਘੜੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਜੇ ਕੋਈ ਗਾਂ, ਪਸ਼ੂ, ਕੁੱਤਾ, ਘੋੜਾ ਕੋਈ ਕਬੂਤਰ ਰੱਖਦਾ ਹੈ ਤਾਂ ਉਸ ਦਾ ਸ਼ੌਕੀਆ ਬੰਦੇ ਘੋੜੇ ਪਾਲਦੇ, ਕੁੱਤੇ ਪਾਲਦੇ, ਕੋਈ
ਹਾਂਜੀ, ਕਿਵੇਂ ਹੋ ਸਾਰੇ? ਆਹ ਵੇਖੋ ਜੀ, ਬਠਿੰਡੇ ਯੂਨੀਅਨ ਦੇ ਵਿੱਚ ਟਰਾਂਸਪੋਰਟ ਨਗਰ ਯੂਨੀਅਨ ਦੇ ਵਿੱਚ ਬਹੁਤ ਵੱਡਾ ਇਕੱਠ ਹੈ ਤੇ ਨਾ ਸਰਕਾਰ ਦੇ ਵੱਲੋਂ ਨਾ ਕੁੱਤਿਆਂ ਤੇ ਬੈਨ ਲਾਇਆ ਗਿਆ ਬਠਿੰਡਾ ਟਰਾਂਸਪੋਰਟ ਨਗਰ ਤੇ। ਇੱਥੋਂ ਸੌਰੀ ਕਿਹੜਾ ਸੀਗਾ, ਇੱਕ ਪਿੰਡ ਦੇ ਵਿੱਚੋਂ ਸੱਤ ਲੱਖ ਦੇ ਕੁੱਤੇ ਚੱਕ ਲਏ ਤੇ ਉਹਦਾ ਕਰਕੇ ਰੋਸ ਮਾਰਚ ਕਰ ਰਹੇ ਆ ਸਾਰੇ। ਸੱਤ ਲੱਖ ਰੁਪਏ ਦੇ ਕੁੱਤੇ, ਮਹਿੰਗੇ ਡੌਗ ਚੱਕ ਲਏ ਤੇ ਬੈਨ ਕਰਵਾਏ, ਬੈਨ ਕਰਨ ਦੇ ਲਈ। ਆਹ ਵੇਖੋ, ਬਹੁਤ ਵੱਡਾ ਇਕੱਠ ਆ ਟਰਾਂਸਪੋਰਟ ਦੇ ਵਿੱਚ, ਬਠਿੰਡਾ ਟਰਾਂਸਪੋਰਟ ਦੇ ਵਿੱਚ, ਬਠਿੰਡਾ ਯੂਨੀਅਨ ਦੇ ਵਿੱਚ। ਮੈਂ ਦਿਖਾਉਂਦੇ ਤੁਹਾਨੂੰ।
ਇੱਕ ਪਾਸੇ ਤਾਂ ਕਹਿੰਦੇ ਆ ਵੀ ਪੰਜਾਬ 'ਚ ਰਹਿ ਕੇ ਤੁਸੀਂ ਇੱਥੇ ਕੋਈ ਨਾ ਕੋਈ ਕੰਮ ਕਰੋ, ਇੱਕ ਪਾਸੇ ਕਹਿੰਦੇ ਵੀ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇੱਕ ਇੱਕ ਪਾਸੇ ਆਪਾਂ ਨੂੰ ਕਹਿ ਰਹੇ ਆ ਵੀ ਨੌਜਵਾਨ ਪੀੜ੍ਹੀ ਹੈ ਵੀ ਸਾਰੀ ਬਾਹਰ ਚੱਲੀ ਜਾਂਦੀ ਹੈ। ਕਿਉਂ ਚੱਲੀ ਜਾਂਦੀ ਹੈ? ਆਪਣੇ ਕੋਈ ਸੁਣਵਾਈ ਹੈ ਨਹੀਂ, ਧੱਕੇ ਨਾਲ ਡੌਗ ਚੱਕੇ ਗਏ ਆ। ਜਦੋਂ ਤੁਹਾਨੂੰ ਇੱਥੇ ਹੁਣ ਕੰਮ ਕਰਨ ਦਿੰਦੇ ਹੋ ਆਰਾਮਦਾਰੀ ਨਾਲ, ਨਹੀਂ ਅੱਕਿਆ ਵਾ ਬੰਦਾ ਕੀ ਕਰੂਗਾ? ਕਰਜ਼ਾ ਚੱਕ ਕੇ ਵੀਹ ਵੀਹ ਲੱਖ ਲਾ ਕੇ ਬਾਹਰ ਜਾਊਗਾ, ਉੱਥੇ ਧੱਕੇ ਹੀ ਖਾਂਦਾ, ਨਹੀਂ ਆਪਦੇ ਮਾਂ ਪਿਓ ਤੋਂ ਪਾਸੇ ਹੁੰਦਾ।
ਤੇ ਜਿਹੜਾ ਕੰਮ ਹੋਇਆ ਜੀ ਬਹੁਤ ਗਲਤ ਹੋਇਆ।
ਇੱਥੇ ਇੱਥੇ ਆਪਣੇ ਇੱਥੇ ਆਪਣੇ ਬਲਾਤ ਇੱਕ ਇੱਕ ਮਿੰਟ ਜੀ, ਇੱਥੇ ਆਪਣੇ ਬਲਾਤਕਾਰ ਇੰਨੇ ਹੋਈ ਜਾਂਦੇ ਆ, ਉਹਨਾਂ ਨੂੰ ਤਾਂ ਕੋਈ ਫੜਦਾ ਨਹੀਂਗਾ।
ਇਹੀ ਆ ਬਾਈ ਜੀ ਜਿੱਥੇ ਪਰਚਾ ਹੋਇਆ।
ਬਿਲਕੁਲ। ਇੰਨੇ ਬਲਾਤਕਾਰ ਲੋੜ ਲੋੜਾਂ ਦੇ ਹੋਈ ਜਾਂਦੇ, ਇੰਨੇ ਧੱਕੇ ਸਰੇਆਮ ਹੋਈ ਜਾਂਦੇ, ਉਹਨਾਂ ਨੂੰ ਤਾਂ ਕੋਈ ਫੜਦਾ ਨਹੀਂ।
ਲਿਆਓ ਇੱਕ ਮਾਈਕ ਕਰੀਏ ਤੇ ਚੱਲੀਏ ਫਿਰ ਆਪਾਂ ਨਾਲ।
ਚਿੱਟਾ ਵੇਚੀ ਜਾਂਦੇ, ਉਹਨਾਂ ਨੂੰ ਕੋਈ ਫੜਦਾ ਨਹੀਂਗਾ। ਠੀਕ ਆ, ਜਿਹਦੇ ਪਾਸੋਂ ਆਏ ਆ ਵੀ ਜਿਹੜਾ ਕੋਈ ਕੰਮ ਕਰ ਰਿਹਾ ਉਹਨਾਂ ਨੂੰ ਹਟਾ ਰਹੇ ਆ ਜੀ, ਧੱਕਾ ਕਰ ਰਹੇ ਆ ਸਰੇਆਮ, ਬਹੁਤ ਜ਼ਿਆਦਾ ਨਜਾਇਜ਼।
ਤੇ ਉਹ ਵੀਰ ਵੀ ਆ ਗਿਆ ਜਿਨ੍ਹਾਂ ਦੇ ਡੌਗ ਚੱਕੇ ਗਏ ਨੇ, ਜਿਨ੍ਹਾਂ ਤੇ ਪਰਚਾ ਹੋਇਆ। ਬਾਈ ਜੀ, ਆਪਣਾ ਕੀ ਨਾਮ ਹੈ?
ਜਗਸੀਰ ਸਿੰਘ ਜੀ, ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ।
ਆਪਣਾ ਕਿਹੜਾ ਏਰੀਆ? ਭਾਈ ਬਠਿੰਡੇ ਦੇ ਵਿੱਚ ਹੀ ਪੈਂਦਾ।
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਪਰਚਾ ਹੋਇਆ ਸਾਡੇ, ਅਸੀਂ ਡੌਗ ਲਵਰ ਆ, ਕੋਈ ਦਰਿੰਦੇ ਨਹੀਂ ਗੇ।
ਠੀਕ ਹੈ।
ਸਾਡੇ ਘਰ ਦੇ ਡੌਗ ਪਾਲੇ ਵੇ ਆ, ਬਿਲਕੁਲ ਨਜਾਇਜ਼ ਧੱਕਾ ਹੋ ਰਿਹਾ ਸਾਡੇ ਨਾਲ।
ਕਿੰਨੇ ਡੌਗ ਚੱਕੇ ਗਏ ਤੁਹਾਡੇ?
ਸਾਡੇ ਅਠਾਰਾਂ ਵੀਹ ਡੌਗ ਚੱਕੇ ਗਏ।
ਤੁਹਾਨੂੰ ਕੋਈ ਨੋਟੀਫਿਕੇਸ਼ਨ ਪਹਿਲਾਂ ਆਇਆ
ਕਿਸੇ ਨੇ ਕੋਈ ਦੱਸਿਆ ਨਹੀਂ ਸਾਨੂੰ, ਇੱਕਦਮ ਰੇਡ ਮਾਰੀ।
ਜਾਂ ਕਿ ਕਿਸੇ ਕਈ ਵਾਰੀ ਆਪਾਂ ਪੜੋਸੀ ਕਹਿੰਦੇ ਨੇ ਵੀ ਸਾਡੇ ਨੂੰ ਤੰਗ ਕਰਦੇ ਡੌਗ, ਇਦਾਂ ਦੀ ਕੋਈ ਗੱਲਬਾਤ ਹੋਈ?
ਸਾਡੇ ਕੋਈ ਪੜੋਸੀ ਹੈ ਨਹੀਂ ਜੀ,
ਅੱਛਾ, ਇਦਾਂ
ਬਾਰ-ਬਾਰ ਕਰ।
ਖੇਤ 'ਚ ਘਰ ਆ ਜੀ ਸਾਡਾ ਬਾਹਰ-ਬਾਹਰ, ਕਿਸੇ ਨੂੰ ਕੋਈ ਦੁੱਖ ਤਕਲੀਫ ਨਹੀਂ।
ਬਾਰ-ਬਾਰ ਰਹਿੰਦੇ ਹੋ।
ਬਾਕੀ ਜਿਹਨੂੰ ਕੋਈ ਬੰਦਾ ਪ੍ਰੇਮ ਕਰਦਾ ਹੁੰਦਾ ਉਸੇ ਦਾ ਟੈਟੂ ਬਣਾਊਗਾ।
ਹਾਂਜੀ, ਅੱਛਾ, ਆਹ ਦੇਖੋ ਵੀ ਇਹ ਡੌਗ ਲਵਰ ਹੈ।
ਆਹ ਬੰਦਾ ਤੇ ਦੇਖੋ,
ਇਹਨਾਂ ਨੇ ਲੋਕ ਆਪਣੇ ਪਿਓ ਦੀ ਆਪਣੇ ਪਿਓ ਦੀ ਫੋਟੋ ਨਹੀਂ ਬਣਾਈ ਨੇ, ਨਾ ਮਾਂ ਦੀ ਬਣਾਈ ਹੈ, ਇੱਕ ਕੁੱਤੇ ਦੀ ਫੋਟੋ ਬਣਾਈ ਹੈ ਕਹਿ ਸਕਦੇ ਆ।
ਡੌਗ ਲਵਰ ਹੈ, ਅਸੀਂ ਕੋਈ ਡੌਗ ਨੂੰ ਧੱਕਾ ਨਹੀਂ ਕਰ ਰਹੇ। ਹਾਂ, ਜਿਹਦੇ ਦਿਲ ਦੇ ਵਿੱਚ ਪ੍ਰੇਮ ਹੋਊਗਾ ਉਹੀ ਬੰਦਾ ਬਣਾਊਗਾ। ਮੇਰੇ ਵਰਗੇ ਨੇ ਨਾਂ ਵੀ ਨਹੀਂ ਲਿਖਵਾਉਂਦਾ ਕਿਸੇ ਦਾ ਕੋਈ ਬਿਨਾਂ ਮਤਲਬ ਤੋਂ। ਇਹਦੇ ਨਾਲ ਪ੍ਰੇਮ ਹੈ, ਡੌਗ ਦੀ ਫੋਟੋ ਤਾਂ ਬਣਾਈ ਹੈ, ਆਪਦੇ ਮਾਂ ਪਿਓ ਦੀ ਫੋਟੋ ਨਹੀਂ ਬਣਾਉਂਦਾ ਬੰਦਾ, ਆਪਦੇ ਮਾਂ ਪਿਓ ਦੀ ਫੋਟੋ ਨਹੀਂ ਬਣਾਉਂਦਾ, ਡੌਗ ਦੀ ਫੋਟੋ ਬਣਾਈ ਹੈ।
ਹਾਂਜੀ, ਆਹ ਦੇਖੋ।
ਲਵ, ਅਸੀਂ ਡੌਗ ਲਵਰ ਹਾਂ, ਅਸੀਂ ਕੋਈ ਧੱਕਾ ਨਹੀਂ ਕਰ ਰਹੇ। ਸਾਨੂੰ ਕੰਮ ਕਰ ਲੈਣ ਦਿਓ, ਟੇਕ ਕੇ ਕੰਮ ਕਰ ਲੈਣ ਦਿਓ, ਵਧੀਆ ਰਹੋਗੇ। ਓਕੇ, ਧੰਨਵਾਦ।
ਹਾਂਜੀ, ਠੀਕ ਹੈ ਜੀ।
ਆਹ ਦੇਖੋ ਜੀ, ਬਹੁਤ ਵੱਡੀ ਰੈਲੀ ਕੱਢੀ ਜਾ ਰਹੀ ਆ ਬੁਲਟ ਮੋਟਰਸਾਈਕਲਾਂ ਤੇ। ਆਹ ਵੇਖੋ, ਇਹ ਬਠਿੰਡਾ ਟਰਾਂਸਪੋਰਟ ਦੇ ਨਗਰ ਦੇ ਵਿੱਚ ਭਾਈ ਰੂਪੇ ਤੋਂ ਸੱਤ ਲੱਖ ਦੇ ਕੁੱਤੇ ਚੱਕ ਲਏ, ਡੌਗ ਧੱਕੇ ਦੇ ਨਾਲ।
ਹੈ ਤਾਂ ਉਹੋ ਜਿਹਾ ਹੀ ਕੰਮ ਹੋਊਗਾ। ਬਿਲਕੁਲ ਸ਼ਾਂਤਮਈ ਨਾਲ ਜਾਣਾ ਹੈਗਾ, ਤੁਸੀਂ ਆਪਣੇ ਨਾਲ ਹੈਗੇ ਨੇ ਤੇ ਸਾਰੀ ਜਿਹੜੀ ਰੂਪਰੇਖਾ ਉਹ ਬਣੀ ਹੋਈ ਹੈ ਬਿਲਕੁਲ ਸ਼ਾਂਤਮਈ ਨਾਲ।
ਆਹ ਦੇਖੋ ਜੀ, ਦੇਖੋ ਗੱਡੀਆਂ ਦਾ ਬਹੁਤ ਵੱਡਾ ਇਕੱਠ ਹੈ ਟਰਾਂਸਪੋਰਟ ਦੇ ਵਿੱਚ, ਬਹੁਤ ਕਾਰਾਂ, ਮੋਟਰਸਾਈਕਲ, ਬੁਲਟ ਮੋਟਰਸਾਈਕਲ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਆਹ ਦੇਖੋ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੀਡਰ ਏਕਤਾ, ਲੀਡਰ ਏਕਤਾ, ਲੀਡਰ ਏਕਤਾ, ਲੀਡਰ ਏਕਤਾ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਆਰਾਮ ਨਾਲ ਚੱਲਣਾ ਬਿਲਕੁਲ, ਕਿਸੇ ਨੇ ਕੋਈ ਅੱਗੇ ਪਿੱਛੇ।
ਦੇਖੋ ਜੀ। ਆਹ ਪੁਲਿਸ ਦੀ ਗੱਡੀ। ਹਾਂਜੀ ਦੋਸਤੋ, ਕਿੱਦਾਂ ਦਾ ਲੱਗਿਆ ਅੱਜ ਦਾ ਲਾਈਵ? ਇਹ ਦੋਸਤੋ ਜਿਹੜੇ ਮਹਿੰਗੇ ਕੁੱਤੇ ਪਾਲਦੇ ਆ ਨਾ, ਉਹਨਾਂ ਨੂੰ ਵੇਚਦੇ ਨੇ ਤੇ ਉਹਨਾਂ ਦੇ ਵੱਲੋਂ ਇਕੱਠ ਰੱਖਿਆ ਗਿਆ। ਇਹ ਜਿਹੜੇ ਕੁੱਤੇ ਵੇਚਦੇ ਨੇ, ਪਾਲਦੇ ਨੇ, ਉਹਨਾਂ ਦੇ ਵੱਲੋਂ ਇਕੱਠ ਰੱਖਿਆ ਗਿਆ। ਭਾਈ ਰੂਪੇ ਦੇ ਵਿੱਚੋਂ ਸੱਤ ਲੱਖ ਰੁਪਏ ਦੇ ਡੋਗ ਆ ਜਿਹੜੇ ਉਹ ਚੱਕ ਲਏ ਗਏ ਅਤੇ ਮੁੰਡੇ ਤੇ ਪਰਚਾ ਵੀ ਕਰ ਦਿੱਤਾ ਨਜਾਇਜ਼। ਇਸ ਦੇ ਲਈ ਉਹਨਾਂ ਨੇ ਉਹ ਕੀਤਾ, ਰੋਸ ਮਾਰਚ ਕੱਢ ਰਹੇ ਆ। ਆਹ ਦੇਖੋ ਰੋਡ ਵੀ ਦੇਖੋ ਕਿਵੇਂ ਜਾਮ ਹੋ ਗਿਆ। ਆਹ ਦੇਖੋ ਵੱਡਾ ਰੋਡ ਦੇਖੋ, ਗੱਡੀਆਂ ਕਾਰਾਂ ਦੇਖੋ ਕਿਵੇਂ ਜਾਮ ਹੋ ਗਿਆ ਰੋਡ, ਬਹੁਤ ਜ਼ਿਆਦਾ ਇਕੱਠ ਹੈ। ਧੰਨਵਾਦ ਦੋਸਤ ਜੀ, ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਮਿਲਦੇ ਹਾਂ ਕਿਸੇ ਨਵੇਂ ਲਾਈਵ ਦੇ ਵਿੱਚ, ਉਦੋਂ ਤੱਕ ਰੱਬ ਰਾਖਾ ਜੀ।